ਸਤਿ ਸ਼੍ਰੀ ਅਕਾਲ ਦੋਸਤੋ, Punjabnewsline24 ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬਰਨਾਲਾ 'ਚ ਕਾਂਗਰਸ ਦੇ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਅਗਵਾਈ ਹੇਠ ਸੰਵਿਧਾਨ ਬਚਾਉਣ ਦਾ ਸੁਨੇਹਾ ਦੇਣ ਲਈ ਇੱਕ ਪ੍ਰੋਗਰਾਮ ਬਰਨਾਲਾ ਦੀ ਅਨਾਜ ਮੰਡੀ ਵਿਖੇ ਆਯੋਜਿਤ ਕੀਤਾ ਗਿਆ, ਪਰ ਇਹ ਪ੍ਰੋਗਰਾਮ ਇੱਕ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਿਆ। ਵਿਸ਼ਾਲ ਇਕੱਠ ਤੋਂ ਖੁਸ਼ ਹੋ ਕੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਹੈ ਕਿ ਬਰਨਾਲਾ ਦੇ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਯਤਨ ਸਦਕਾ ਅੱਜ ਆਮ ਆਦਮੀ ਪਾਰਟੀ ਦੀ ਰਾਜਧਾਨੀ ਬਰਨਾਲਾ ਵਿੱਚ ਕਾਂਗਰਸ ਦਾ ਝੰਡਾ ਬੁਲੰਦ ਹੋਇਆ ਹੈ। ਉਹਨਾਂ ਦਾਅਵਾ ਕੀਤਾ ਕਿ ਦੋ ਹਜ਼ਾਰ ਸਤਾਈ 'ਚ ਬਰਨਾਲਾ ਦੀਆਂ ਤਿੰਨੋਂ ਸੀਟਾਂ 'ਤੇ ਕਾਂਗਰਸ ਜਿੱਤ ਹਾਸਲ ਕਰੇਗੀ ਅਤੇ ਦੋ ਹਜ਼ਾਰ ਸਤਾਈ 'ਚ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣੇਗੀ। ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।
ਤੋੜਨ ਦੀਆਂ ਸਰਕਾਰਾਂ ਦੁਆਰਾ ਕੋਸ਼ਿਸ਼ਾਂ ਹੋ ਰਹੀਆਂ ਨੇ ਔਰ ਸੁਨੇਹਾ ਹੈ ਕਿ ਇਸ ਕਿਤਾਬ ਦੇ ਬਾਰੇ, ਦੇਸ਼ ਦੇ ਸੰਵਿਧਾਨ ਦੇ ਬਾਰੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਤੁਹਾਡੇ ਢਿੱਲੋਂ ਨੂੰ ਜਿਤਾ ਕੇ ਮੇਰੇ ਸਤਿਕਾਰਯੋਗ ਭਰਾਓ, ਬਹੁਤ ਹੀ ਸਤਿਕਾਰਯੋਗ ਨੂੰ ਮੈਂ ਆਪਦੇ ਮੱਥੇ ਤੇ ਲਾਉਂਦਾ ਹੋਇਆ ਧੰਨਵਾਦ ਇਹ ਵੀ ਕਰਨਾ ਚਾਹੁੰਦਾ ਕਿ ਤੁਸੀਂ ਕਾਂਗਰਸ ਨੂੰ ਦੁਬਾਰੇ ਇਸ ਜ਼ਿਲ੍ਹੇ, ਜਿਨ੍ਹਾਂ ਨੇ ਮਗਰਲੇ ਕਈ ਸਾਲਾਂ ਚੋਂ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ ਹੈ ਔਰ ਜਿੱਥੇ ਬਹਿ ਜਾਓ, ਮਿੰਨਤ ਹੈ, ਹੱਥ ਜੋੜ ਕੇ ਬੇਨਤੀ। ਉਹ ਛੋਟੇ ਵੀ।
ਗੁਰਕੀਰਤ ਸਿੰਘ, ਮਦਨ ਲਾਲ ਜਲਾਲਪੁਰ, ਬਹੁਤ ਬਹੁਤ ਧੰਨਵਾਦ। ਅਮਰਿੰਦਰ ਸਿੰਘ
ਵੀ ਰਾਜਾ ਵੜਿੰਗ ਸਾਹਿਬ, ਡਿੰਪਾ ਜੀ, ਗੁਰਕੀਰਤ ਕੋਟਲੀ ਜੀ।
ਜੋ ਵਰਕਰਾਂ ਤੇ ਲੀਡਰਾਂ ਦੇ ਵਿੱਚ ਇੱਕ ਮਜ਼ਬੂਤ ਕੜੀ ਨੇ, ਜਿਨ੍ਹਾਂ ਤੋਂ ਅਸੀਂ ਹਮੇਸ਼ਾ ਆਰਗੇਨਾਈਜੇਸ਼ਨ।
ਸੰਵਿਧਾਨ ਬਚਾਓ ਰੈਲੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ
Congress party, Congress party, Congress party. ਬਹੁਤ ਬਹੁਤ ਬਰਨਾਲੇ ਵਾਲਿਓ, ਨੰਬਰ ਇੱਕ ਦਾ ਇਕੱਠ ਤੁਹਾਡਾ, ਇੱਕ ਵਾਰੀ ਤਾੜੀਆਂ ਯਾਰ, ਪਿਛਲੇ ਤਾੜੀਆਂ ਕਰ।
ਬਹੁਤ ਬਹੁਤ ਧੰਨਵਾਦ ਬਾਈ ਜਸਵੀਰ।
ਉਹ ਹੁੰਦਾ ਫਿਰ ਵਿਕਾਸ ਵੇਖਿਓ ਹਲਕੇ ਸਾਰੇ ਦਾ, ਹੋ ਦੁਨੀਆ ਉੱਤੇ ਨਾ ਹੋਣਾ ਸਾਡੇ ਬਰਨਾਲੇ। ਕੰਪੇਨਿੰਗ ਦੇ ਵਿੱਚ ਆਪਾਂ ਗਾਇਆ ਸੀ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ। ਬਾਈ ਆ ਕੇ ਕਹਿੰਦੇ ਵੀ ਉਹ ਗਾਣਾ ਤੂੰ ਦੁਬਾਰਾ ਫੇਰ ਗਾ ਕੇ ਜਾ ਸਰਬਿਆ। ਸੋ ਇੱਕ ਵਾਰ ਬਾਈ ਜ਼ੋਰਦਾਰ ਤਾੜੀਆਂ ਬਾਈ ਕਾਲੇ ਬਾਈ ਦੇ। ਬੱਚਾ ਕਹਿੰਦਾ ਏ ਹਲਕੇ ਬਰਨਾਲੇ ਦਾ, ਹੋ ਡਟ ਕੇ ਦੇਣਾ ਸਾਥ ਵੀ ਆਪਾਂ ਬਾਈ ਕਾਲੇ ਦਾ ਨੂੰ। ਹੋ ਵੋਟ ਸਪੋਰਟ ਆ ਕਰਨੀ ਕਾਲੇ ਢਿੱਲੋਂ ਬਾਈ ਨੂੰ। ਉਹ ਹੱਕ ਸੱਚ ਲਈ ਆ ਕੇ ਹਰ ਇੱਕ ਨਾਲ ਇੱਕ ਲੀਡਰ ਹੋਣਾ ਨਹੀਂ ਜ਼ਰੂਰੀ ਹੁੰਦਾ ਹੈ ਕਿ ਚੰਗਾ ਇਨਸਾਨ ਹੋਣਾ ਜ਼ਰੂਰੀ ਹੁੰਦਾ ਹੈ। ਸੋ ਸਾਰੀਆਂ ਖੂਬੀਆਂ ਸਾਡੇ ਭਰਾ ਕਾਲੇ ਬਾਈ 'ਚ ਹੈ। ਅਸੀਂ ਇੱਥੇ ਕੋਈ ਖਾੜਾ ਨਹੀਂ ਸੀ ਲਾਉਣਾ ਇਸ ਤਰ੍ਹਾਂ ਦੇ ਪਰਿਵਾਰ ਦੇ ਵਿੱਚ। ਮੇਰੇ ਪਿੰਡੋਂ ਵੀ ਕਾਫੀ ਪਹੁੰਚੇ ਨੇ ਮੇਰੇ ਭਰਾ। ਹੋ ਬੱਚਾ ਬੱਚਾ ਕਹਿੰਦਾ ਏ ਹਲਕੇ ਬਰਨਾਲੇ ਦਾ, ਹੋ ਡਟ ਕੇ ਦੇਣਾ ਸਾਥ ਵੀ ਆਪਾਂ ਢਿੱਲੋਂ ਕਾਲੇ।
ਸਾਡਾ ਬਾਪੂ ਚਾਲੀ ਸਾਲ ਦਾ ਫੀਮ ਖਾਂਦਾ ਹੈ। ਕੋਈ ਕਹਿੰਦਾ ਸਾਡਾ ਸਾਡਾ ਚਾਚਾ ਮਗਰਲੇ ਚਾਲੀ ਸਾਲ ਦਾ ਡੋਡੇ ਖਾਂਦਾ ਹੈ, ਪਰ ਕਿਸੇ ਕੋਈ ਮਰਿਆ ਨਹੀਂਗਾ। ਫੇਰ ਮੈਂ ਆਪਣੇ ਮਨ ਨਾਲ ਫੈਸਲਾ ਲਿਆ, ਮੈਂ ਸ਼ਰਾਬ ਦਾ ਵੀ, ਹਰ ਨਸ਼ੇ ਦਾ ਵਿਰੋਧੀ ਹਾਂ, ਲੇਕਿਨ ਮੈਂ ਇਹ ਫੈਸਲਾ ਲਿਆ ਕਿ ਸਾਨੂੰ ਲੋਕਾਂ ਨੂੰ ਇਹਦਾ ਅਲਟਰਨੇਟਿਵ ਕੱਢਣਾ ਪਏਗਾ। ਜਿਹੜੇ ਜਾਨਲੇਵਾ ਨਸ਼ੇ ਹੈ, ਇਹਨਾਂ ਤੋਂ ਲੋਕਾਂ ਦਾ ਧਿਆਨ ਹਟਾ ਕੇ ਜਿਹੜੇ ਘੱਟ ਮਾਰੂ ਨਸ਼ੇ ਹੈ, ਉਹਨਾਂ ਵੱਲ ਸਾਨੂੰ ਵਧਣਾ ਪਏਗਾ ਜੇ ਨਸ਼ਾ ਬੰਦ ਕਰਨਾ ਹੈ। ਨਹੀਂ ਤਾਂ ਨਸ਼ਾ ਬੰਦ ਨਹੀਂ ਹੋਏਗਾ। ਅਮਰੀਕਾ ਤੇ ਕੈਨੇਡਾ 'ਚ ਉਹਨਾਂ ਨੇ ਮਰਵਾਨਾ ਜਿਹੜਾ ਇੱਕ ਨਸ਼ਾ ਸੀਗਾ, ਉਹਨੂੰ ਲੀਗਲ ਕਰਤਾ ਕਾਨੂੰਨੀ ਤੌਰ ਤੇ। ਅੱਜ ਲੋਕ ਉਹਦਾ ਸੇਵਨ ਕਰਦੇ ਆ, ਲੇਕਿਨ ਮਰ ਨਹੀਂ ਕੋਈ ਰਿਹਾ। ਮੈਂ ਮੈਂ ਬਾਦਲ ਪਿੰਡ ਮੁਕਤਸਰ ਦਾ ਰਹਿਣ ਵਾਲਾ ਤੇ ਲੰਬੀ ਹਲਕਾ ਹਰਿਆਣੇ ਨਾਲ ਤੇ ਰਾਜਸਥਾਨ ਨਾਲ ਬਾਰਡਰ ਪੈਂਦਾ। ਮੈਨੂੰ ਪੰਜ ਸੱਤ ਬਜ਼ੁਰਗ ਮਿਲੇ, ਉਹ ਕਹਿੰਦੇ ਸਾਡੇ ਸਾਡੇ ਸਮੈਕ ਹੈ ਨਹੀਂ, ਸਾਡੇ ਚਿੱਟਾ ਹੈ ਨਹੀਂ, ਸਾਡੇ ਟੀਕਾ ਹੈ ਨਹੀਂ। ਮੈਂ ਕਿਹਾ ਕਿਉਂ? ਕਹਿੰਦੇ ਅਸੀਂ ਰਾਜਸਥਾਨ ਦੇ ਬਾਰਡਰ ਨਾਲ ਲੱਗਦੇ ਸੀ, ਇੱਥੋਂ ਅਸੀਂ ਭੁੱਕੀ ਲਿਆਉਣੇ ਤੇ ਖਾ ਲੈਣੇ, ਇਸ ਕਰਕੇ ਸਾਡੇ ਇਹ ਜਿਹੜਾ ਦੂਜਾ ਨਸ਼ਾ ਇਹ ਹੈ ਨਹੀਂ ਹੈ। ਸੋ ਕਹਿਣ ਦਾ ਮਤਲਬ ਸਾਨੂੰ ਇਸ ਬਾਰੇ ਸੋਚਣਾ ਪਊਗਾ। ਹੁਣ ਗੱਲਾਂ ਲੋਕ ਕਰ ਰਹੇ ਆ, ਮੈਨੂੰ ਇਹ ਦੱਸੋ, ਜਿਹੜਾ ਚਾਹ ਤੁਹਾਡੇ, ਤੁਸੀਂ ਸਾਰੇ ਚਾਹ ਪੀਂਦੇ ਹੋ ਕਿ ਨਹੀਂ ਪੀਂਦੇ? ਇਹ ਚਾਹ ਨਸ਼ਾ ਹੈ?
ਮੈਂ ਵੀ ਤੜਕੇ ਮੰਜੇ ਤੋਂ ਉੱਠਣ ਲੱਗਿਆ ਚਾਹ ਪੀਣਾ, ਭਾਵੇਂ ਡਾਕਟਰ ਮਨਾ ਕਰਦੇ ਕਿਉਂਕਿ ਚਾਹ ਅੰਗਰੇਜ਼ ਦੇ ਗਏ। ਜਿਹੜਾ ਚਾਹ ਨਹੀਂ ਛੱਡ ਸਕਦਾ ਉਹ ਚਿੱਟਾ ਕਿਵੇਂ ਛੱਡੇ ਬਈ, ਉਹ ਟੀਕਾ ਕਿਵੇਂ ਛੱਡੇ? ਉਹਨੂੰ ਚਾਹ ਦੀ ਥਾਂ ਤੇ ਕੋਈ ਚਾਹ ਵਰਗੀ ਹੋਰ ਚੀਜ਼ ਦੇਣੀ ਪਏਗੀ ਜਿਹਦੇ ਨਾਲ ਉਹਦਾ ਵੇਲਾ ਸਰਜੇ ਤੇ ਨੁਕਸਾਨ ਘੱਟ ਹੋਵੇ। ਜੇ ਸਮਾਂ ਕਦੇ ਆਇਆ ਤਾਂ ਬੈਠ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਚਰਚਾ ਕਰਾਵਾਂਗੇ, ਕਿਉਂ ਨਾ ਘੱਟ ਮਾਰੂ ਨਸ਼ੇ ਪੰਜਾਬ ਦੇ ਵਿੱਚ ਖੋਲ ਦਿੱਤੇ ਜਾਣ। ਇਹਦਾ ਹੱਲ ਇਹੀ ਹੈ, ਨਹੀਂ ਇਹਦਾ ਕੰਮ ਬੰਦ ਨਹੀਂ ਹੋ ਸਕਦਾ। ਸੋ ਇਹੋ ਜਿਹੀਆਂ ਗੱਲਾਂ ਸਾਨੂੰ ਆਉਣ ਵਾਲੇ ਸਮੇਂ ਸੋਚਣੀਆਂ ਪੈਣੀਆਂ।
ਵੜਿੰਗ ਸਾਹਿਬ, ਅੱਜ ਬਰਨਾਲਾ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਰੈਲੀ ਨੂੰ ਜੀ?
ਦੇਖੋ ਜੀ, ਇਹ ਸੰਵਿਧਾਨ ਬਚਾਓ ਜਿਹੜੀਆਂ ਸਭਾਵਾਂ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੇ ਹਾਂ। ਅੱਜ ਸਵੇਰ ਦਾਖਾ ਸੀ ਔਰ ਬਰਨਾਲਾ ਸੀ, ਔਰ ਜਿਸ ਪ੍ਰਕਾਰ ਦੇ ਹਾਲਾਤ ਸਨ ਅੱਜ ਤੋਂ ਤਿੰਨ ਵਰੇ ਪਹਿਲਾਂ ਬਰਨਾਲੇ ਦੇ, ਮੈਨੂੰ ਲੱਗਦਾ ਸੀ ਕਿ ਸ਼ਾਇਦ ਕੋਈ ਸਾਡਾ ਬੂਥ ਲਾਉਣ ਵਾਲਾ ਵਰਕਰ ਬਚੇਗਾ ਕਿ ਨਹੀਂ ਬਚੇਗਾ, ਕਿਉਂਕਿ ਸੱਤਰ ਸੱਤਰ ਹਜ਼ਾਰ ਤੇ ਅਸੀਂ ਇਹ ਹਲਕੇ ਹਾਰ ਚੁੱਕੇ ਸਾਂ। ਲੇਕਿਨ ਮੈਂ ਜਦੋਂ ਦਾ ਜ਼ਿਲ੍ਹਾ ਪ੍ਰਧਾਨ ਕਾਲਾ ਜੀ ਤੇ ਸਾਡੇ ਸਮੁੱਚੀ ਜਿਹੜੀ ਕਾਂਗਰਸ ਦੀ ਪੁਰਾਣੀ ਟੀਮ ਹੈ, ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਕਾਂਗਰਸ ਪਾਰਟੀ ਦਾ ਚਲਣ ਝੰਡਾ ਅੱਜ ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ ਬੁਲੰਦ ਕਰਤਾ। ਔਰ ਅੱਜ ਦੀ ਇਸ ਰੈਲੀ ਤੋਂ ਇੰਜ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਮੌਸਮ ਬੜਾ ਚੰਗਾ ਹੈ ਔਰ ਅਸੀਂ ਬਰਨਾਲਾ ਜ਼ਿਲ੍ਹੇ ਦੀਆਂ ਤਿੰਨੋਂ ਦੀਆਂ ਤਿੰਨੋਂ ਸੀਟਾਂ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿੱਤੇਗੀ। ਔਰ ਮੈਂ ਅੱਜ ਕਾਲਾ ਜੀ ਦਾ ਤੇ ਸਮੁੱਚੀ ਕਾਂਗਰਸ ਦਾ ਬਹੁਤ ਧੰਨਵਾਦੀ ਹਾਂ ਕਿ ਕਮਾਲ ਦਾ ਬੇਮਿਸਾਲ ਇਕੱਠ ਸੀਗਾ ਅੱਜ।
ਵੜਿੰਗ ਸਾਹਿਬ, ਜਿਹੜਾ ਨਸ਼ਿਆਂ ਨੂੰ ਲੈ ਕੇ ਭਦੌੜ ਦੇ ਅਜੇ ਵੀ ਹਲਕਾ ਇੰਚਾਰਜ ਨਹੀਂ ਹੈਗੇ, ਉਹ ਜਲਦ ਲਾਏ ਜਾਣਗੇ।
ਹਲਕਾ ਇੰਚਾਰਜ ਅਕਾਲੀ ਦਲ ਦੀ ਰਵਾਇਤ ਹੈ, ਕਾਂਗਰਸ ਦੀ ਹਲਕਾ ਇੰਚਾਰਜ ਦੀ ਕੋਈ ਰਵਾਇਤ ਨਹੀਂ ਹੈ। ਨਾ ਅੱਜ ਤੱਕ ਅਸੀਂ ਹਲਕਾ ਇੰਚਾਰਜ ਨਿਯੁਕਤ ਕੀਤੇ ਹੈ। ਹਾਂ, ਜਿਹੜੇ ਲੋਕ ਇਲੈਕਸ਼ਨ ਲੜ ਲੈਂਦੇ ਹੈ ਉਹ ਆਟੋਮੈਟਿਕਲੀ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਹੈ ਤੇ ਉਹਨਾਂ ਨੂੰ ਕੁਝ ਲੋਕ ਹਲਕਾ ਇੰਚਾਰਜ ਬਣਾ ਬਣਾ ਦਿੰਦੇ।
ਹਲਕੇ ਤੋਂ ਆਗੂ
ਨਸ਼ਾ ਨਸ਼ਾ ਵਿਰੁੱਧ ਜਿਹੜਾ ਹੈਗਾ ਸਰਕਾਰ ਵੱਲੋਂ
ਆਗੂਆਂ ਤੋਂ ਹਲਕੇ ਸੱਖਣੇ ਨੇ ਜੀ, ਮਤਲਬ ਜੇ ਆਗੂ ਦਿੱਤਾ ਜਾਂਦਾ ਲੱਗਦਾ
ਇਹ ਤੁਹਾਨੂੰ ਐਵੇਂ ਲੱਗਦਾ ਹੈ ਹੁਣ ਬਰਨਾਲਾ ਸੱਖਣਾ ਸੀਗਾ ਤੇ ਫਿਰ ਬਰਨਾਲਾ 'ਚ ਕਿਵੇਂ ਜਿੱਤਿਆ ਬੰਦਾ ਕਾਲਾ ਜੀ? ਸੋ ਐਦਾਂ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ। ਬਹੁਤ ਸਾਰੇ ਲੋਕ ਉੱਥੇ ਕੰਮ ਕਰਦੇ ਆ। ਹੁਣ ਭਦੌੜ ਦੇ ਵਿੱਚ ਹੋ ਸਕਦਾ ਪੰਜ ਬੰਦੇ ਕੰਮ ਕਰਦੇ ਹੋਣ ਤੇ ਪੰਜਾਂ ਦਾ ਕੰਪੀਟੀਸ਼ਨ ਹੋਵੇ ਕਾਂਗਰਸ ਨੂੰ ਮਜ਼ਬੂਤ ਕਰਨ, ਤੇ ਫਿਰ ਜਿਹੜਾ ਚੰਗਾ ਬੰਦਾ ਹੋਏਗਾ ਉਹਨੂੰ ਟਿਕਟ ਦਿਆਂਗੇ।
ਨਸ਼ਾ ਨਸ਼ਾ ਵਿਰੁੱਧ ਸਰ, ਨਸ਼ਿਆਂ ਨੂੰ ਲੈ ਕੇ ਤੁਸੀਂ ਕਹਿਣਾ ਨਸ਼ਾ ਹੋਣਾ ਚਾਹੀਦਾ ਜੀ,
ਰਾਜਾ ਸਾਹਿਬ।
ਰਾਜਾ ਸਾਹਿਬ,
ਤੁਸੀਂ ਨਸ਼ਾ ਨੂੰ ਲੈ ਕੇ
ਨਸ਼ਿਆਂ ਨੂੰ ਲੈ ਕੇ ਮੈਂ ਇਹ ਗੱਲ ਕਹੀ ਹੈ ਕਿ ਆਲਟਰਨੇਟਿਵ ਸਾਨੂੰ ਕੋਈ ਨਾ ਕੋਈ ਕੱਢਣਾ ਪੈਣਾ ਹੈ, ਅਦਰਵਾਈਜ਼ ਜਿੰਨਾ ਚਿਰ ਡਿਮਾਂਡ ਹੈ ਓਨਾ ਚਿਰ ਸਪਲਾਈ ਨਹੀਂ ਰੋਕੀ ਜਾ ਸਕਦੀ। ਪਚਾਸੀ ਸੌ ਮੁਕੱਦਮਾ ਦਰਜ ਕਰਤਾ, ਪੰਜਾਬ 'ਚ ਨਸ਼ਾ ਤਿਉਂ ਦਾ ਤਿਉਂ ਹੈ, ਕੀ ਫਾਇਦਾ ਹੋਇਆ?
ਇਹਦਾ ਅਲਟਰਨੇਟ ਕੀ ਹੈ?
ਸੋ ਨਸ਼ਾ ਨੌਕਰੀ ਦੇਣੀ ਪਏਗੀ ਤੇ ਨਾਲ ਦੀ ਨਾਲ ਇਹਦਾ ਆਲਟਰਨੇਟਿਵ ਕੋਈ ਹੱਲ ਕੱਢਣਾ ਪਏਗਾ।
ਲੁਧਿਆਣਾ ਸੀਟ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਕਹਿਣਾ ਕੀ ਹੈ ਲੁਧਿਆਣਾ ਸੀਟ ਬਾਰੇ? ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਲੁਧਿਆਣਾ ਸੀਟ ਜਿੱਤੇਗੀ।
ਰਾਜਾ ਸਾਹਿਬ, ਰਾਜਾ ਸਾਹਿਬ,
ਨੌਜਵਾਨ
ਮੈਂ ਜਾਣਦਾ ਨਹੀਂ ਕੌਣ ਹੈ,
ਫਿਲੌਰ ਤੋਂ
ਰਾਜਾ ਸਾਹਿਬ, ਆਪਾਂ ਜਿਹੜੇ ਅੱਜ ਸੰਵਿਧਾਨ ਸੰਵਿਧਾਨ ਬਚਾਓ ਰੈਲੀ ਕਰੀ ਹੈ ਸਰ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ ਡਾਕਟਰ ਭੀਮ ਰਾਓ ਅੰਬੇਦਕਰ ਨੇ, ਠੀਕ ਹੈ ਜੀ, ਉਹਦੇ ਖਿਲਾਫ ਕਾਂਗਰਸ ਨੇ ਕੈਂਡੀਡੇਟ ਖੜਾ ਕਰਕੇ ਉਹਨਾਂ ਨੂੰ ਹਰਾਇਆ ਸੀ।
ਤੁਹਾਨੂੰ ਕੀ ਪਤਾ ਹੈ ਇਹ ਗੱਲ?
ਉਹਨਾਂ ਦੇ ਪੀਏ ਸਰ, ਉਹਨਾਂ ਨੂੰ ਪੀਏ ਨੂੰ ਕਾਂਗਰਸ ਨੇ ਖੜਾ ਕੀਤਾ।
ਤੁਹਾਨੂੰ ਪਤਾ ਹੈ, ਤੁਹਾਨੂੰ ਇਹ ਪਤਾ ਹੈ।
ਹਾਂਜੀ, ਇਤਿਹਾਸ ਆ ਸਰ ਇਹ।
ਔਰ ਕਾਂਗਰਸ ਪਾਰਟੀ ਨੇ, ਕਾਂਗਰਸ ਪਾਰਟੀ ਦੇ ਪਹਿਲੇ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਭੀਮ ਸਾਹਿਬ ਅੰਬੇਦਕਰ ਜੀ ਦੇ ਨੀਚੇ ਕਮੇਟੀ ਨਿਯੁਕਤ ਕੀਤੀ। ਨਹੀਂ ਤਾਂ ਕਮੇਟੀ ਨਿਯੁਕਤ ਉਹਨਾਂ ਦੇ ਨਾਂ ਦੇ ਥੱਲੇ ਨਾ ਹੁੰਦੀ, ਕੋਈ ਹੋਰ ਵਿਅਕਤੀ ਹੋ ਸਕਦਾ ਸੀ, ਲੇਕਿਨ ਬਾਬਾ ਸਾਹਿਬ ਅੰਬੇਦਕਰ ਦਾ ਇੱਕ ਗਹਿਰਾ ਤੇ ਬਹੁਤ ਨੇੜਲਾ ਰਿਸ਼ਤਾ ਕਾਂਗਰਸ ਪਾਰਟੀ ਨਾਲ ਸੀ। ਇਸੇ ਕਰਕੇ ਗਾਂਧੀ ਜੀ ਨੇ, ਮਹਾਤਮਾ ਗਾਂਧੀ ਜੀ ਨੇ ਤੇ ਜਵਾਹਰ ਲਾਲ ਨਹਿਰੂ ਜੀ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾਮ ਪਹਿਲ ਦੇ ਆਧਾਰ ਤੇ ਲਿਆਂਦਾ ਕਿ ਇਹ ਸਾਡੇ ਸੰਵਿਧਾਨ ਲਿਖਣਗੇ।
ਅੱਛਾ, ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਆਮ ਆਦਮੀ ਪਾਰਟੀ ਦਾ, ਡੇਢ ਸਾਲ ਪਿਆ ਗਾ, ਹੁਣ ਵੀ ਜਿਹੜੇ ਨਸ਼ਿਆਂ ਵਿਰੁੱਧ ਮੁਹਿੰਮ ਲੈ ਕੇ ਚੱਲੇ ਨੇ, ਵਿਰੋਧ ਹੋ ਰਿਹਾ।
ਹਜੇ ਤਾਂ ਬੜਾ ਕੁਝ ਹੋਣਾ ਹੈ, ਹਜੇ ਤਾਂ ਇਕੱਲਾ ਵਿਰੋਧ ਹੋ ਰਿਹਾ। ਕੋਈ ਐਸਾ ਸਮਾਂ ਆਏਗਾ ਕਿ ਆਮ ਆਦਮੀ ਪਾਰਟੀ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇਣਗੇ।
ਵੜਿੰਗ ਸਾਹਿਬ, ਜਿਹੜਾ ਦਾਅਵਾ ਸਰਕਾਰ ਦਾ ਨਸ਼ਾ ਘਟਾਇਆ, ਮੁਕਤ ਖਤਮ ਕੀਤਾ, ਇਕੱਤੀ ਮਈ ਲਾਸਟ ਡੇਟ ਸੀ, ਡੈਡਲਾਈਨ ਸੀ।
ਪਾਰਟੀ ਦੀ ਧੜੇਬੰਦੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਰੀ ਉਹਨਾਂ ਦੀ ਪੋਲ ਖੁੱਲ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਹੈ ਉਹ ਫੇਲ ਹੋ ਚੁੱਕੀ ਹੈ। ਅੱਜ ਵੀ ਕਈ ਥਾਵਾਂ ਤੇ ਖਬਰਾਂ ਆਈਆਂ, ਟੀਵੀ ਤੇ ਚੱਲਿਆ, ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਨੇ। ਕੋਈ ਪਿੰਡਾਂ 'ਚੋਂ ਮੈਨੂੰ ਪੁੱਛ ਕੇ ਦੱਸ ਦਿਓ ਕਿ ਨਸ਼ਾ ਖਤਮ ਹੋ ਗਿਆ ਤਾਂ ਮੈਂ ਭਗਵੰਤ ਸਿੰਘ ਮਾਨ ਦੀ ਸ਼ਲਾਘਾ ਕਰਾਂਗਾ। ਆਪਣੇ ਆਪ ਨੂੰ ਇਦਾਂ ਨਾ ਕਰੋ। ਸਾਨੂੰ ਸਰਕਾਰ ਨੂੰ ਚਾਹੀਦਾ ਕਿ ਇਹਦੇ ਤੇ ਚਰਚਾ ਹੋਵੇ, ਇਹ ਗੰਭੀਰ ਵਿਸ਼ਾ ਹੈ। ਸਾਨੂੰ ਸਾਰੇ ਜਾਣਿਆਂ ਨੂੰ ਸਰਬਦਲੀਆ ਮੀਟਿੰਗ ਬੁਲਾ ਕੇ ਸਾਰੇ ਲੋਕਾਂ ਨੂੰ ਪੰਜਾਬ ਨੂੰ ਦੇ ਬਾਰੇ ਸੋਚਣਾ ਪਏਗਾ, ਤਾਂ ਹੀ ਪੰਜਾਬ ਚੋਂ ਨਸ਼ਾ ਖਤਮ ਹੋ ਸਕਦਾ।
ਪੰਜਾਬ ਪੰਜਾਬ ਦੀਆਂ ਨੌਕਰੀਆਂ ਸਰ, ਰੁਜ਼ਗਾਰ
ਪਾਰਟੀ ਦੀ ਧੜੇਬੰਦੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਭਾਰਤ ਭੂਸ਼ਣ ਆਸ਼ੂ ਦੀ ਚੋਣ ਕੰਪੇਨ ਨੂੰ ਕੀ
ਹੈਗਾ ਪੰਜਾਬ 'ਚ? ਨੌਕਰੀਆਂ ਮਿਲ ਰਹੀਆਂ ਸਰ? ਨੌਕਰੀਆਂ ਮਿਲ ਰਹੀਆਂ ਪੰਜਾਬ 'ਚ? ਸਰਕਾਰ ਤੋਂ ਕਹਿ ਰਹੀ ਹੈ।
ਇਹ ਤਾਂ ਤੁਸੀਂ ਪੁੱਛੋ ਨੌਕਰੀਆਂ, ਮੈਨੂੰ ਤਾਂ ਕਿਤੇ ਦੇਖ ਨਹੀਂ ਰਹੀਆਂ ਵੀ
ਸਰ ਭਾਰਤ
ਸਰ,
ਨੌਕਰੀਆਂ ਮਿਲ
ਸਰ
ਲੱਗਦਾ ਜੀ ਅੱਜ।
ਰਹੀਆਂ।
ਭਾਰਤ ਭੂਸ਼ਣ।
ਪਾਰਟੀ ਵਿੱਚ ਧੜੇਬੰਦੀ।